ਦੇ ਵਿੱਚ ਇਸ ਸਮੇਂ ਇੱਕ ਐਂਬੂਲੈਂਸ ਜਿਹੜੀ ਹੈਗੀ ਆ ਉਹ ਓਵਰਹੀਟ ਹੋਈ ਹੈ ਤੇ ਦੂਜੀ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਨੂੰ ਕੱਢਿਆ ਜਾ ਰਿਹਾ। ਸੋ ਇਹ ਵੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਰੇਡੀਏਟਰ ਨਾ ਖੋਲਿਓ, ਰੇਡੀਏਟਰ ਨਾ ਖੋਲਿਓ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਠੰਡਾ ਹੋ ਜਾਏ ਇੰਜਣ ਪਾਣੀ ਦੀਆਂ ਬੋਤਲਾਂ ਪਾ ਕੇ, ਪਰ ਮਰੀਜ਼ ਜਿਹੜੇ ਹੈਗੇ ਵਿੱਚ ਉਸ ਸਮੇਂ ਪੇਸ਼ੈਂਟ ਵੀ ਸੀਰੀਅਸ ਆ। ਸੋ ਮਦਦ ਕੀਤੀ ਜਾ ਰਹੀ ਹੈ ਸਾਰਿਆਂ ਦੇ ਵੱਲੋਂ। ਹੋ ਗਈ ਵੀਰ, ਚੱਲਣ ਜੋਗੀ ਹੋ ਗਈ ਗੱਡੀ?
ਪਾਣੀ ਪਾ, ਪਾਣੀ ਪਾ ਦੇ।
ਸੋ ਦੇਖੋ ਵੀ ਇਹ ਵੀ ਸੇਵਾ ਇੱਕ ਪੰਜਾਬੀਆਂ ਨੇ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਵੀਰਾਂ ਨੇ ਖਾਲੀ ਕਰਤੀਆਂ ਇੱਕ ਜਾਨ ਨੂੰ ਬਚਾਉਣ ਦੇ ਲਈ। ਸੋ ਇਹ ਪੰਜਾਬ ਦੀ ਇੱਕ ਖੂਬਸੂਰਤੀ ਆ।
ਖੋਲ ਦੇ ਉਹਨਾਂ ਨੂੰ ਕਿ ਖੋਲ ਦੇ।
ਸੋ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਥੱਲੇ ਬੋਤਲਾਂ ਹੀ ਬੋਤਲਾਂ ਪਾਣੀ ਪਾ ਕੇ ਐਂਬੂਲੈਂਸ ਠੰਡੀ ਕਰਤੀ ਤੇ ਇੰਜਣ ਜਿਹੜਾ ਓਵਰਹੀਟ ਹੋਇਆ ਸੀ ਤੇ ਮਰੀਜ਼ ਸੀਰੀਅਸ ਆ। ਤੁਸੀਂ ਦੇਖੋ ਕਿ ਮਰੀਜ਼ ਜਿਹੜਾ ਸੀਰੀਅਸ ਆ ਤੇ ਐਂਬੂਲੈਂਸ ਦਾ ਜਿਹੜਾ ਰਾਹ ਬਣਾ ਦਿੱਤਾ ਗਿਆ। ਓਵਰਹੀਟ ਹੋ ਜਾਂਦੀ ਹੈ ਇੱਥੇ, ਧਰਨਾ ਨਾ ਲੱਗਿਆ ਹੁੰਦਾ ਅੱਜ।
ਵੀਰ ਨੂੰ ਨਹੀਂ ਪਤਾ ਤਾਂ ਵੀ ਐਂਬੂਲੈਂਸ ਓਵਰਹੀਟ ਹੋਊਗੀ। ਉਹ ਤਾਂ ਧੂੰਆਂ ਜਦ ਦੇਖ ਕੇ ਥੱਲੇ ਤਾਂ ਵੀਰ ਨੂੰ ਅਸੀਂ ਆਪ ਰੋਕਿਆ ਵੀ ਐਂਬੂਲੈਂਸ ਓਵਰਹੀਟ ਹੋਊਗੀ, ਰੋਕ ਲਾ।
ਜੇ ਧਰਨਾ ਨਾ ਹੁੰਦਾ ਸ਼ਾਇਦ ਅੱਜ।
ਜੇ ਧਰਨਾ ਨਾ ਹੁੰਦਾ ਰਾਹ 'ਚ ਖੜ ਜਾਣੀ ਸੀ, ਇਕੱਲਿਆਂ ਨੂੰ ਕਿਸੇ ਨੇ ਨਹੀਂ ਪੁੱਛਣਾ ਸੀਗਾ ਉਹਨਾਂ ਨੂੰ। ਜੇ ਧਰਨਾ ਸੀਗਾ ਤਾਂ ਬਾਈ ਦੀ ਅੱਜ ਜਾਨ ਮਹਾਰਾਜ ਨੇ ਹੱਥ ਰੱਖ ਕੇ ਬਚਾ ਲਈ।
ਦੇ ਵਿੱਚ ਇਸ ਸਮੇਂ ਇੱਕ ਐਂਬੂਲੈਂਸ ਜਿਹੜੀ ਹੈਗੀ ਆ ਉਹ ਓਵਰਹੀਟ ਹੋਈ ਹੈ ਤੇ ਦੂਜੀ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਨੂੰ ਕੱਢਿਆ ਜਾ ਰਿਹਾ। ਸੋ ਇਹ ਵੀ ਇਹ ਪੰਜਾਬੀਆਂ ਦੀ ਦਰਿਆ ਦਿਲੀ ਆ ਕਿ ਨਾਲ ਹੀ NHAI ਦੀ ਜਿਹੜੀ ਐਂਬੂਲੈਂਸ ਖੜੀ ਆ। ਸੋ ਪੇਸ਼ੈਂਟ ਨੂੰ ਉਸ ਐਂਬੂਲੈਂਸ ਦੇ ਵਿੱਚ ਸ਼ਿਫਟ ਕਰਕੇ ਅੱਗੇ ਭੇਜਿਆ ਜਾ ਰਿਹਾ, ਜਿੱਥੇ ਪੁਰਾਣੀ ਜਿਹੜੀ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਆਇਆ ਸੀ ਉਹ ਓਵਰਹੀਟ ਜਿਹੜੀ ਹੋ ਗਈ, ਜਿਸ ਤੋਂ ਬਾਅਦ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਰੇਡੀਏਟਰ ਨਾ ਖੋਲਿਓ, ਰੇਡੀਏਟਰ ਨਾ ਖੋਲਿਓ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਠੰਡਾ ਹੋ ਜਾਏ ਇੰਜਣ ਪਾਣੀ ਦੀਆਂ ਬੋਤਲਾਂ ਪਾ ਕੇ, ਪਰ ਮਰੀਜ਼ ਜਿਹੜੇ ਹੈਗੇ ਵਿੱਚ ਉਸ ਸਮੇਂ ਪੇਸ਼ੈਂਟ ਵੀ ਸੀਰੀਅਸ ਆ। ਸੋ ਮਦਦ ਕੀਤੀ ਜਾ ਰਹੀ ਹੈ ਸਾਰਿਆਂ ਦੇ ਵੱਲੋਂ।
ਉਹ ਨਹੀਂ ਗੱਡੀ ਜਾਣੀ ਹੈਗੀ, ਖਰਾਬ ਹੋ ਗਈ ਇਹ।
ਕੋਈ 108 ਬੁਲਾ ਲਓ, ਰੋਪੜ ਤੋਂ ਬੁਲਾ ਲਓ ਗੱਡੀ।
ਭਾਈ ਆਕਸੀਜਨ ਦਾ ਚੱਕਰ ਆ, ਆਕਸੀਜਨ ਦਾ।
ਆਕਸੀਜਨ ਉਧਰ ਲੱਗ ਜੂਗੀ।
ਉਹ ਇਹਦੇ ਨਾਲ ਸਿਲੰਡਰ ਜਾ ਕੇ ਰੱਖਣਾ ਵੀ ਰੱਖ ਦਿੰਦੇ ਆ ਯਾਰ।
ਡਾਕਟਰ ਹੋ ਰਿਹਾ ਯਾਰ, ਡਾਕਟਰ ਹੋ ਗਿਆ, ਹੋ ਗਈ, ਹੋ ਗਈ, ਹੋ ਗਈ, ਸਹੀ ਹੋ ਗਈ, ਹੋ ਗਈ।
ਚੱਲ ਜੂਗੀ,
ਹੋ ਗਈ, ਸੈੱਟ ਹੋ ਗਈ, ਸੈੱਟ ਹੋ ਗਈ। ਪਾਣੀ ਪੂਣੀ ਦੇਖਿਆ ਨਹੀਂ ਹੋਣਾ ਗੱਡੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ।
ਸੋ ਚਲੋ ਮਹਾਰਾਜ ਕਿਰਪਾ ਕਰੇ, ਬਚਾ ਰਹੇ। ਹੋ ਗਈ ਵੀਰ, ਚੱਲਣ ਜੋਗੀ ਹੋ ਗਈ ਗੱਡੀ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾਣੀ ਪਾ ਦੇ, ਪਾਣੀ ਪਾ, ਪਾਣੀ ਪਾ ਦੇ।
ਸੋ ਗੱਡੀ ਨੂੰ ਪਾਣੀ ਪਾ ਕੇ ਜਿਹੜਾ ਇੱਥੇ ਪੀਣ ਦਾ ਪਾਣੀ ਰੱਖਿਆ ਸੀ ਵੀਰਾਂ ਵੱਲੋਂ, ਉਸ ਪਾਣੀ ਦੇ ਨਾਲ ਗੱਡੀ ਨੂੰ ਠੰਡੀ ਕੀਤਾ ਜਾ ਰਿਹਾ। ਉਧਰ ਮਰੀਜ਼ ਵੀ ਜਿਹੜਾ ਹੈਗਾ ਆਕਸੀਜਨ ਲੱਗੀ ਹੋਈ ਆ, ਦੂਜੀ ਐਂਬੂਲੈਂਸ ਦੇ ਵਿੱਚ ਆਕਸੀਜਨ ਸਿਲੰਡਰ ਨਹੀਂ ਲੱਗ ਸਕਦਾ, ਇਸ ਕਰਕੇ ਇਹੀ ਗੱਡੀ ਅੱਗੇ ਭੇਜਣੀ ਪੈਣੀ ਆ। ਸੋ ਵੀਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਇਹੀ ਐਂਬੂਲੈਂਸ ਨੂੰ ਅੱਗੇ ਭੇਜ ਦਿੱਤਾ ਜਾਵੇ। ਸੋ ਦੇਖੋ ਵੀ ਇਹ ਵੀ ਸੇਵਾ ਇੱਕ, ਪੰਜਾਬੀਆਂ ਨੇ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਵੀਰਾਂ ਨੇ ਖਾਲੀ ਕਰਤੀਆਂ ਇੱਕ ਜਾਨ ਨੂੰ ਬਚਾਉਣ ਦੇ ਲਈ। ਸੋ ਇਹ ਪੰਜਾਬ ਦੀ ਇੱਕ ਖੂਬਸੂਰਤੀ ਆ ਵੀ ਜਿਹੜੀ। ਬਾਈ, ਕਿਵੇਂ ਦੇਖਦੇ ਹੋ ਐਂਬੂਲੈਂਸ?
ਬਾਈ, ਆ ਦੇਖੋ ਖੂਬਸੂਰਤੀ ਪੰਜਾਬ ਦੀ। ਪੰਜਾਬ ਨੇ ਪਰਵਾਹ ਕਰੀ, ਬਾਹਰਲੇ ਸੂਬੇ ਸਾਨੂੰ ਪਾਣੀ ਵੀ ਨਹੀਂ ਪਿਲਾਉਂਦੇ। ਆ ਦੇਖ ਲਓ,
ਪੇਟੀਆਂ ਦੀ ਪੇਟੀਆਂ ਠੰਡੇ ਕਰਨ ਲਾਤੀਆਂ ਐਂਬੂਲੈਂਸ।
ਉਹ ਬੰਦਾ ਬਚਾਉਣੇ ਪਿੱਛੇ ਕੁਝ ਵੀ ਕਰਨਾ ਪੈ ਜਾਵੇ ਸਾਨੂੰ, ਚਾਹੇ ਧਰਨਾ ਚੱਕਣਾ ਪੈ ਜਾਵੇ, ਪਰ ਬੰਦਾ ਬਚਾਉਣਾ ਹੈ। ਇਹ ਅਸੀਂ ਤੁਸੀਂ ਦਿਖਾਓ ਸਾਰੀ ਦੁਨੀਆ ਨੂੰ ਵੀ ਆਹ ਇੱਕ ਕਿਸਾਨ ਆ।
ਬਿਲਕੁਲ। ਸੋ ਐਂਬੂਲੈਂਸ ਜਿਹੜੀ ਹੈਗੀ ਆ ਉਹ ਗਰਮ ਹੋਈ ਸੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪਾਣੀ ਪਾ ਕੇ ਵੀ ਬਾਈ ਸਾਈਡ ਹੋ ਜਾਓ।
ਖੋਲ ਦੇ ਉਹਨਾਂ ਨੂੰ ਕਿ ਖੋਲ ਦੇ।
ਸੋ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਥੱਲੇ ਬੋਤਲਾਂ ਹੀ ਬੋਤਲਾਂ ਪਾਣੀ ਪਾ ਕੇ ਐਂਬੂਲੈਂਸ ਠੰਡੀ ਕਰਤੀ ਤੇ ਇੰਜਣ ਜਿਹੜਾ ਓਵਰਹੀਟ ਹੋਇਆ ਸੀ ਤੇ ਮਰੀਜ਼ ਸੀਰੀਅਸ ਆ। ਤੁਸੀਂ ਦੇਖੋ ਕਿ ਮਰੀਜ਼ ਜਿਹੜਾ ਸੀਰੀਅਸ ਆ ਤੇ ਐਂਬੂਲੈਂਸ ਦਾ ਜਿਹੜਾ ਰਾਹ ਬਣਾ ਦਿੱਤਾ ਗਿਆ। ਗਨੀਮਤ ਆ ਇਹ ਕਿ ਇੱਥੇ ਆ ਕੇ ਇਹ ਐਂਬੂਲੈਂਸ ਰੁਕੀ ਆ। ਬਈ ਇਹ ਮਰੀਜ਼ ਦੀ ਸਮਝ ਲਓ ਰੱਬ ਨੇ ਕਿਰਪਾ ਕਰਕੇ ਬਚਾ ਲਿਆ।
ਕਿਰਪਾ ਜੀ, ਉਹਨਾਂ ਨੇ ਬਚਾਇਆ ਆਪਣੇ ਹੱਥ ਰੱਖ ਕੇ।
ਪਤਾ ਨਾ ਲੱਗਦਾ ਉਹਨੂੰ, ਐਂਬੂਲੈਂਸ ਉੱਦਾਂ ਓਵਰਹੀਟ ਹੋ ਜਾਂਦੀ ਹੈ, ਇੱਥੇ ਧਰਨਾ ਨਾ ਲੱਗਿਆ ਹੁੰਦਾ ਅੱਜ।
ਵੀਰ ਨੂੰ ਨਹੀਂ ਪਤਾ ਤਾਂ ਵੀ ਐਂਬੂਲੈਂਸ ਓਵਰਹੀਟ ਹੋਊਗੀ। ਉਹ ਤਾਂ ਧੂੰਆਂ ਜਦ ਦੇਖ ਕੇ ਥੱਲੇ ਤਾਂ ਵੀਰ ਨੂੰ ਅਸੀਂ ਆਪ ਰੋਕਿਆ ਵੀ ਐਂਬੂਲੈਂਸ ਓਵਰਹੀਟ ਹੋਊਗੀ, ਰੋਕ ਲਾ।
ਜੇ ਧਰਨਾ ਨਾ ਹੁੰਦਾ ਸ਼ਾਇਦ ਅੱਜ
ਜੇ ਧਰਨਾ ਨਾ ਹੁੰਦਾ, ਰਾਹ 'ਚ ਖੜ ਜਾਣੀ ਸੀ, ਇਕੱਲੇ ਨੂੰ ਕਿਸੇ ਨੇ ਨਹੀਂ ਪੁੱਛਣਾ ਸੀਗਾ ਉਹਨਾਂ ਨੂੰ। ਜੇ ਧਰਨਾ ਸੀਗਾ ਤਾਂ ਬਾਈ ਦੀ ਅੱਜ ਜਾਨ ਮਹਾਰਾਜ ਨੇ ਹੱਥ ਰੱਖ ਕੇ ਬਚਾ ਲਈ। ਹਾਂਜੀ, ਉਹਨਾਂ ਦੀ ਜਾਨ ਮਹਾਰਾਜ ਨੇ ਰੱਖ ਲਈ।
ਸਾਨੂੰ ਸਿੱਖੀ ਦਾ ਇਹ ਸਾਡਾ ਮਾਣ ਆ, ਇਹ ਸਾਡਾ ਸਿੱਖੀ ਦਾ ਮਾਣ ਆ ਕਿ ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹੈਗੇ।
2 ਮਿੰਟਾਂ ਵਿੱਚ ਠੰਡਾ ਹੋ ਗਿਆ ਇੰਜਣ ਕਰਕੇ ਤੋਰਤੀ।
ਜੇ ਵੀਰ ਇਕੱਲਾ ਹੁੰਦਾ ਅੱਜ ਇਸ ਰੋਡ ਤੇ ਤਾਂ ਐਂਬੂਲੈਂਸ ਹੋਰ ਕਿਲੋਮੀਟਰ ਜਾ ਕੇ ਬੰਦ ਹੋ ਜਾਣੀ ਸੀਗੀ।
NHAI ਦੀ ਐਂਬੂਲੈਂਸ ਹੈਗੀ ਸੀ, ਪਰ ਉਹ 'ਚ ਆਕਸੀਜਨ ਦਾ ਪ੍ਰਬੰਧ ਨਹੀਂ ਸੀ।
ਪੂਰੀ ਚੀਜ਼ਾਂ ਹੈ ਨਹੀਂ ਸੀਗੀਆਂ, ਮਟੀਰੀਅਲ ਨਹੀਂ ਸੀਗਾ। ਸਿਰਫ ਇੱਕ ਬੰਦੇ ਨੂੰ ਲੈ ਕੇ ਜਾਣ ਵਾਸਤੇ ਆ, ਪੇਸ਼ੈਂਟ ਨੂੰ ਲੈ ਕੇ ਜਾਣ ਵਾਸਤੇ ਨਹੀਂ ਹੈਗੀ।
ਚਲੋ ਵੀਰ ਆ ਗਿਆ ਸੀ, ਫਿਰ ਵੀ ਉਹਦਾ ਧੰਨਵਾਦ ਹੈ। ਪਰ ਇਹ ਖੂਬਸੂਰਤੀ ਆ ਪੰਜਾਬ ਦੀ, ਭਾਵੇਂ ਧਰਨਾ ਲੱਗਿਆ ਹੋਇਆ ਸੀ ਪਰ ਐਂਬੂਲੈਂਸ ਆਈ ਆ। ਉਹ ਬਦਕਿਸਮਤੀ ਦੇ ਨਾਲ ਐਂਬੂਲੈਂਸ ਓਵਰਹੀਟ ਹੋਈ ਹੋਈ ਸੀ। ਜੇ ਅੱਜ ਇੱਥੇ ਧਰਨਾ ਨਾ ਹੁੰਦਾ, ਸ਼ਾਇਦ ਇੱਕ ਮਰੀਜ਼ ਦੀ ਜਿਹੜੀ ਜਾਨ ਹੈ ਉਹ ਜਾ ਸਕਦੀ ਸੀ। ਤੋ ਵੀਰਾਂ ਨੇ ਪਾਣੀ ਦੀਆਂ ਬੋਤਲਾਂ ਜਿਹੜੀਆਂ ਹੈਗੀਆਂ, ਜਿਹੜੀਆਂ ਪੇਟੀਆਂ ਪੀਣ ਵਾਲੀਆਂ ਸੀ, ਉਹ ਸਾਰੀਆਂ ਲਾਤੀਆਂ ਤੇ ਐਂਬੂਲੈਂਸ ਨੂੰ ਚਲਦੀ ਕਰਤਾ। ਸੋ ਇਹ ਰੋਡ ਉਹ ਹੈ ਜਿਹੜਾ ਚੰਡੀਗੜ੍ਹ ਨੂੰ ਆਮ ਤੌਰ ਤੇ ਐਂਬੂਲੈਂਸਾਂ ਜਾਂਦੀਆਂ ਹੀ ਆ। ਇੱਥੇ ਅਸੀਂ ਜਦੋਂ ਦੇ ਧਰਨਾ ਦੇਖ ਰਹੇ ਹਾਂ, ਲਗਭਗ ਇੱਥੋਂ 40 ਤੋਂ 50 ਐਂਬੂਲੈਂਸਾਂ ਨਿਕਲ ਗਈਆਂ ਹੋਣੀਆਂ। ਇਹ ਰੂਟ ਦੇ ਉੱਤੇ ਬਹੁਤ ਸਾਰੀਆਂ ਐਂਬੂਲੈਂਸਾਂ ਲੰਘਦੀਆਂ, ਤੁਸੀਂ ਦੇਖੋ ਇੱਕ ਲੰਘੀ ਆ, ਇੱਕ ਹੋਰ ਪਿੱਛੇ ਆ ਰਹੀ ਆ। ਸੋ ਇਹ ਕਿਉਂਕਿ ਆਮ ਤੌਰ ਤੇ ਹੀ ਗੱਲ ਆ ਵੀ ਰੈਫਰ PGI ਨੂੰ ਚੰਡੀਗੜ੍ਹ ਨੂੰ ਕੀਤਾ ਜਾਂਦਾ, 32 ਹਸਪੀਟਲ 'ਚ ਰੈਫਰ ਕੀਤੇ ਜਾਂਦੇ ਮਰੀਜ਼। ਸੋ ਉੱਥੇ ਨੂੰ ਐਂਬੂਲੈਂਸਾਂ ਇਹ ਨਵਾਂ ਸ਼ਹਿਰ ਰੋਡ ਤੋਂ ਜਾਂ ਫਿਰ ਇੱਧਰੋਂ ਅਨੰਦਪੁਰ ਸਾਹਿਬ ਰੋਡ ਤੋਂ ਬਹੁਤ ਸਾਰੇ ਰੋਡ ਇੱਥੇ ਆ ਕੇ ਮਿਲਦੇ ਆ। ਸੋ ਐਂਬੂਲੈਂਸਾਂ ਬਹੁਤ ਸਾਰੀਆਂ ਲੰਘਦੀਆਂ। ਤੁਸੀਂ ਦੇਖੋ, ਇੱਕ ਹੋਰ ਐਂਬੂਲੈਂਸ ਪਿੱਛੇ ਖੜੀ ਆ, ਇੱਕ ਹੋਰ ਉਸ ਤੋਂ ਪਿੱਛੇ ਆ, ਤੇ ਲਗਾਤਾਰ ਐਂਬੂਲੈਂਸ ਇਸ ਰੋਡ ਤੋਂ ਲੰਘਦੀਆਂ। ਤੇ ਇਹ ਵੀਰਾਂ ਦੇ ਵੱਲੋਂ ਕਿਸੇ ਐਂਬੂਲੈਂਸ ਨੂੰ ਨਹੀਂ ਰੋਕਿਆ ਗਿਆ, ਫੌਜ ਦੀਆਂ ਗੱਡੀਆਂ ਨੂੰ ਨਹੀਂ ਰੋਕਿਆ ਗਿਆ। ਪਰ ਖੁਸ਼ਕਿਸਮਤੀ ਇਹ ਆ ਕਿ ਉਹ ਮਰੀਜ਼ ਦੀ ਜਾਨ ਦੇ ਲਈ ਤਾਂ ਇਹ ਧਰਨਾ ਅੱਜ ਰੱਬ ਦਾ ਰੂਪ ਹੀ ਹੋ ਨਿਬੜਿਆ ਹੋਊਗਾ। ਅਸੀਂ ਅਰਦਾਸ ਕਰਦੇ ਹਾਂ ਕਿ ਉਸ ਮਾਤਾ ਦੀ ਜ਼ਰੂਰ ਜ਼ਿੰਦਗੀ ਪ੍ਰਮਾਤਮਾ ਉਹਨੂੰ ਦੇਵੇ ਤੇ ਉਹ ਤੰਦਰੁਸਤ ਹੋ ਕੇ ਘਰ ਵਾਪਸ ਮੁੜੇ। ਪਰ ਇਹ ਵੀਰਾਂ ਦੀ ਹਿੱਸੇ ਅੱਜ ਸੇਵਾ ਆਈ ਆ, ਜਿਹੜੀ ਕਿ ਉਹ ਓਵਰਹੀਟ ਹੋ ਚੁੱਕੀ ਗੱਡੀ ਨੂੰ ਦੁਬਾਰਾ ਇਹਨਾਂ ਨੇ ਇੰਜਣ ਠੰਡਾ ਕਰਕੇ ਉਹਨੂੰ ਅੱਗੇ ਭੇਜਿਆ, ਤੇ ਉਮੀਦ ਕਰਦੇ ਹਾਂ ਜਾਨ ਉਸ ਮਾਤਾ ਦੀ ਜ਼ਰੂਰ ਬਚ ਜੂਗੀ ਜਿਸ ਨੂੰ ਕਿ ਆਕਸੀਜਨ ਲੱਗੀ ਹੋਈ ਸੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.